ਗਾਇਸ, ਸਵਾਗਤ ਹੈ ਤੁਹਾਡਾ ਸਾਡੇ Punjabi foods YouTube channel ਤੇ। ਅੱਜ ਅਸੀਂ ਸ਼ੇਅਰ ਕਰਾਂਗੇ ਤੁਹਾਡੇ ਨਾਲ ਗੁਲਾਬ ਜਾਮਨ ਦੀ ਰੈਸਪੀ, ਜਿਸ ਦੇ ਲਈ ਸਾਨੂੰ ਡੋ ਬਣਾਉਣ ਵਾਸਤੇ ਤਿੰਨ ਚਮਚ ਘਿਓ, ਮਿਲਕ ਪਾਊਡਰ, ਸੂਜੀ, ਦੁੱਧ ਚਾਹੀਦਾ। ਉਸ ਦੇ ਨਾਲ ਸਾਡਾ ਇਹ ਡੋ ਤਿਆਰ ਹੋ ਜਾਏਗਾ। ਦੇਖੋ, ਇਸ ਤਰ੍ਹਾਂ ਇਸ ਸ਼ੇਪ 'ਚ ਅਸੀਂ ਆਪਣੇ ਗੁਲਾਬ ਜਾਮਨਾਂ ਨੂੰ ਗੋਲ-ਗੋਲ ਬਣਾਵਾਂਗੇ।
ਇਸ ਸ਼ੇਪ ਸ਼ੇਪ।
ਸਾਡਾ ਤੇਲ ਗਰਮ ਹੋ ਰਿਹਾ ਹੈ, ਓਨਾ ਟਾਈਮ ਅਸੀਂ ਸਾਈਡ ਤੇ ਚਾਣੀ ਬਣਾਵਾਂਗੇ। ਚਾਣੀ ਬਣਾਉਣ ਵਾਸਤੇ ਅਸੀਂ ਦੋ ਕੌਲੀਆਂ ਪਾਣੀ ਦੀਆਂ ਲੈਣੀਆਂ ਨੇ ਅਤੇ ਇਸ ਵਿੱਚ ਅਸੀਂ ਇੱਕ ਕੱਪ ਚੀਨੀ ਪਾਵਾਂਗੇ। ਹੁਣ ਸਾਡਾ ਤੇਲ ਗਰਮ ਹੋ ਚੁੱਕਿਆ। ਹੁਣ ਇਸ ਵਿੱਚ ਅਸੀਂ ਆਪਣੇ ਗੁਲਾਬ ਜਾਮਨਾਂ ਪਾਵਾਂਗੇ। ਸਾਡੀ ਚਾਣੀ ਬਣ ਕੇ ਤਿਆਰ ਹੈ। ਹੁਣ ਅਸੀਂ ਇਸ ਵਿੱਚ ਆਪਣੀਆਂ ਗੁਲਾਬ ਜਾਮਨਾਂ ਪਾਵਾਂਗੇ। ਹੁਣ ਇਸ ਵਿੱਚ ਅਸੀਂ ਆਪਣੀਆਂ ਗੁਲਾਬ ਜਾਮਨਾਂ ਪਾਵਾਂਗੇ ਇੱਕ ਇੱਕ ਕਰਕੇ। ਹੁਣ ਆਪਾਂ ਗੁਲਾਬ ਜਾਮਨਾਂ ਨੂੰ ਦਸ ਤੋਂ ਪੰਦਰਾਂ ਮਿੰਟ ਇਸ ਚਾਣੀ ਵਿੱਚ ਰੱਖਾਂਗੇ ਤੇ ਇਹਨਾਂ ਨੂੰ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ, ਤਾਂ ਜੋ ਚਾਣੀ ਚੰਗੀ ਤਰ੍ਹਾਂ ਮਿਕਸ ਹੋ ਜਾਏ ਸਾਰਿਆਂ ਵਿੱਚ। ਸੋ ਗਾਇਸ, ਸਾਡੀਆਂ ਗੁਲਾਬ ਜਾਮਨ ਬਣ ਕੇ ਤਿਆਰ ਨੇ। ਜੇਕਰ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੀ ਤਾਂ ਸਾਡੇ ਚੈਨਲ ਨੂੰ ਲਾਈਕ, ਕਮੈਂਟ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰਿਓ। ਧੰਨਵਾਦ ਤੁਹਾਡਾ ਸਾਡੀ ਵੀਡੀਓ ਦੇਖਣ ਵਾਸਤੇ।